ਅਸੀਂ ਇਹ ਕਹਿੰਦੇ ਆ ਵੀ ਸੱਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਗਲਤ ਇਹ ਕੰਮ ਕਰੂਗਾ, ਗੁਰੂ ਗ੍ਰੰਥ ਸਾਹਿਬ ਜੀ ਵੱਲ ਕੋਈ ਝਾਕੂਗਾ ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ ਜੀ। ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ, ਇਹ ਸੈਲਫ ਡਿਫੈਂਸ ਆ। ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ, ਸਾਡੇ ਗੁਰੂ ਦੇ ਅੰਗ ਪਾੜਨ ਆਇਆ, ਉਹਦੀ ਹੱਤਿਆ ਕਰਨ ਆਇਆ। ਜਦ ਉਹਦੀ ਹੱਤਿਆ ਕਰਨ ਆਇਆ, ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ।
ਫਗਵਾੜਾ ਦੇ ਗੁਰਦੁਆਰਾ ਚੌੜਾ ਖੂਹ ਸਾਹਿਬ ਵਿਖੇ ਇੱਕ ਨੌਜਵਾਨ ਦਾ ਤੜਕਸਾਰ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਇਸ ਮਾਮਲੇ 'ਚ ਨਵੇਂ-ਨਵੇਂ ਖੁਲਾਸੇ ਹੋ ਰਹੇ ਨੇ। ਨੌਜਵਾਨ ਦੀ ਵੀਡੀਓ ਸਾਹਮਣੇ ਆਈ ਤਾਂ ਹੁਣ ਉਸ ਨੌਜਵਾਨ ਦਾ ਕਤਲ ਕਰਨ ਵਾਲੇ ਨਿਹੰਗ ਸਿੰਘ ਦੇ ਪਿਤਾ ਵੀ ਮੀਡੀਆ ਸਾਹਮਣੇ ਆਏ ਨੇ, ਜਿਨ੍ਹਾਂ ਨੇ ਇਸ ਕਤਲ ਨੂੰ ਪੂਰੀ ਤਰ੍ਹਾਂ ਵਾਜਿਬ ਅਤੇ ਸਹੀ ਠਹਿਰਾਇਆ ਹੈ। ਨਿਹੰਗ ਸਿੰਘ ਦੇ ਪਿਤਾ ਮੁਤਾਬਕ ਉਸ ਦੇ ਬੇਟੇ ਨੇ ਜੋ ਕੀਤਾ, ਉਹ ਗੁਰੂ ਦੀ ਬੇਅਦਬੀ ਕਾਰਨ ਕੀਤਾ। ਕਤਲ ਕੀਤਾ ਗਿਆ ਨੌਜਵਾਨ ਗੁਰੂ ਸਾਹਿਬ ਬਾਰੇ ਮੰਦਾ ਚੰਗਾ ਬੋਲ ਰਿਹਾ ਸੀ ਅਤੇ ਗੁਰੂ ਸਾਹਿਬ ਦੀ ਬਾਣੀ ਨੂੰ ਵੀ ਮਾੜਾ ਦੱਸ ਰਿਹਾ ਸੀ, ਜਿਸ ਤੋਂ ਬਾਅਦ ਉਸ ਦੇ ਬੇਟੇ ਨਿਹੰਗ ਰਮਨਦੀਪ ਸਿੰਘ ਮੰਗੂ ਮੱਠ ਨੇ ਇਸ ਨੌਜਵਾਨ ਦਾ ਕਤਲ ਕਰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗੂ ਮੱਟ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਇੱਥੇ, ਠੀਕ ਆ। ਇਹ ਰਾਤ ਉਰੇ ਰੁਕ ਗਿਆ, ਹਨੇਰਾ ਹੋ ਗਿਆ ਹੁਣ, ਗੁਰਦੁਆਰੇ ਰੁਕ ਗਿਆ। ਤੇ ਜਦੋਂ ਉਹ ਬੰਦਾ ਆਇਆ ਬੇਅਦਬੀ ਕਰਨ, ਬੇਅਦਬੀ ਕਰਨ ਆਇਆ, ਇਹਨੇ ਪੁੱਛਿਆ ਉਹਨੂੰ ਵੀ ਭਾਈ ਤੂੰ ਕੀ ਚੱਕਰ ਆ, ਕਿਵੇਂ ਆ? ਉਹ ਕਹਿੰਦਾ ਵੀ ਮੈਨੂੰ ਪੈਸੇ ਦਿੱਤੇ ਗਏ ਆ 3-4 ਹਜ਼ਾਰ ਰੁਪਈਆ, ਠੀਕ ਆ। ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ, ਭਾਈ ਤੂੰ ਦੱਸ ਦੇ, ਉਹਦਾ ਨਾਂ ਦੱਸ ਬੰਦੇ ਦਾ, ਨਹੀਂ ਦੱਸ। ਇਹ ਬੰਦਾ ਇਹੀ ਕਹੀ ਗਿਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਠੀਕ ਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਸਹੀ ਆ। ਯਾਨੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ, ਉਹਨੂੰ ਗੁੱਸਾ ਚੜ੍ਹਿਆ। ਕਿਆ ਨੈਚੁਰਲੀ ਜੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੂਗਾ, ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ। ਜਦੋਂ ਗਲਤ ਬੋਲਣ ਲੱਗ ਗਿਆ, ਉਹਨੂੰ ਗੁੱਸਾ ਚੜ੍ਹ ਗਿਆ, ਠੀਕ ਹੈ ਕਿ ਨਹੀਂ? ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ, ਮਾਰਨਾ ਨਹੀਂ ਚਾਹੁੰਦਾ, ਸੋਧਾ ਨਹੀਂ ਲਾਉਣਾ ਚਾਹੁੰਦਾ। ਜਦੋਂ ਕਿਸੇ ਦੇ ਧਰਮ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ, ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ, ਫਿਰ ਇਹ ਸਟੈਪ ਚੱਕਦਾ, ਨਹੀਂ ਬੰਦਾ ਕੋਈ ਨਹੀਂ ਚੱਕਦਾ ਹੈਗਾ।
ਬਾਬਾ ਜੀ, ਨਿਹੰਗ ਸਿੰਘਾਂ ਨੇ ਬੇਅਦਬੀ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ, ਅਣਜਾਣ ਬੰਦੇ ਨੇ, ਨਿਹੰਗ ਸਿੰਘਾਂ ਨੇ ਸੋਧਾ ਲਗਾਤਾ।
ਹਾਂਜੀ, ਲਗਾਤਾ ਜੀ।
ਦੇਰ ਰਾਤ ਦੀ ਗੱਲ ਆ, 2-3 ਵੱਜ ਚੁੱਕੇ ਆ, ਹੁਣ ਦਿਨ ਚੜ੍ਹ ਚੁੱਕਾ ਆ। ਹੁਣ ਡਿਮਾਂਡ ਕੀ ਹੈਗੀ ਆ, ਮਤਲਬ ਕਿਉਂ ਆਪਾਂ ਰੁਕੇ ਕਿਉਂ ਹੋਏ ਆ ਆਪਾਂ?
ਹਾਂਜੀ, ਨਹੀਂ ਰੁਕੇ ਕੋਈ ਗੱਲ ਨਹੀਂ, ਡਿਮਾਂਡ ਵੀ ਕੋਈ ਗੱਲ ਨਹੀਂ ਹੈਗੀ। ਅਸੀਂ ਇਹ ਕਹਿੰਦੇ ਆ ਵੀ ਸੱਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਗਲਤ ਇਹ ਕੰਮ ਕਰੂਗਾ, ਗੁਰੂ ਗ੍ਰੰਥ ਸਾਹਿਬ ਜੀ ਵੱਲ ਕੋਈ ਝਾਕੂਗਾ ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ, ਜਿਹੜਾ ਬੇਅਦਬੀ ਕਰਨ ਆਇਆ ਸੀਗਾ।
ਨਹੀਂ, ਵਿੱਚ ਕੁਝ ਨਿਹੰਗ ਸਿੰਘ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੋਧਾ ਲਗਾਇਆ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ ਜਾਵੇਗਾ, ਉਹਦੇ ਬਾਰੇ ਦੱਸੋ ਥੋੜ੍ਹਾ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਨਹੀਂ, ਅਰੈਸਟ, ਦੇਖੋ ਮੇਰੀ ਗੱਲ ਸੁਣੋ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਨਾਲ ਅਸੀਂ ਧੱਕਾ ਕਰਨਾ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ, ਠੀਕ ਹੈ ਕਿ ਨਹੀਂ?
ਕਿੰਨੇ ਕੁ ਵਜੇ ਦੀ ਘਟਨਾ ਇਹ?
ਜੇ ਨਹੀਂ ਅਰੈਸਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ। ਕਿਉਂ ਜੀ ਬੇਅਦਬੀ ਕੀਤੀ ਹੈ? ਜੇ ਬੇਅਦਬੀ ਬੰਦਾ ਕਰਨ ਆਇਆ ਵਾ, ਉਹ ਵੀ ਤਾਂ ਗਲਤ ਆ ਨਾ ਇੱਕ ਕਿਸਮ ਦਾ। ਤੁਸੀਂ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ? ਕੋਈ ਵੀ ਬੰਦਾ ਗੱਲ ਮੰਨੂ, ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ, ਇਹ ਸੈਲਫ ਡਿਫੈਂਸ ਆ ਜੀ। ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ, ਇਹ ਸੈਲਫ ਡਿਫੈਂਸ ਆ। ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ, ਸਾਡੇ ਗੁਰੂ ਦੇ ਅੰਗ ਪਾੜਨ ਆਇਆ, ਉਹਦੀ ਹੱਤਿਆ ਕਰਨ ਆਇਆ। ਜਦੋਂ ਉਹਦੀ ਹੱਤਿਆ ਕਰਨ ਆਇਆ, ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ। ਠੀਕ ਆ ਕਿ ਨਹੀਂ? ਉਹਦਾ ਸੈਲਫ ਡਿਫੈਂਸ ਆ ਨਾ। ਜੇ ਕੋਈ ਵੀ ਮੰਨਿਆ ਜਾਵੇ, ਕਾਨੂੰਨ ਵੀ ਇਹ ਗੱਲ ਮੰਨੂਗਾ, ਸੈਲਫ ਡਿਫੈਂਸ ਆ ਜੀ। ਬਾਕੀ ਕਾਨੂੰਨ ਨੇ ਆਪਣਾ ਕੰਮ ਕਰਨਾ, ਅਸੀਂ ਕਾਨੂੰਨ ਨੂੰ ਕੁਝ ਨਹੀਂ ਕਹਿੰਦੇ ਹੈਗੇ।
ਨਿਹੰਗ ਸਿੰਘ ਮੁਤਾਬਕ ਉਸ ਦਾ ਪੁੱਤਰ ਬੀਤੇ ਦਿਨ ਗੁਰਦੁਆਰਾ ਸਾਹਿਬ 'ਚ ਆਇਆ ਸੀ ਅਤੇ ਰਾਤ ਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਰੁਕ ਗਿਆ, ਪਰ ਜਦੋਂ ਇਹ ਵਿਅਕਤੀ ਗੁਰਦੁਆਰਾ ਸਾਹਿਬ 'ਚ ਦਾਖਲ ਹੋਇਆ ਤਾਂ ਉਸ ਦੇ ਬੇਟੇ ਨੇ ਇਸ ਵਿਅਕਤੀ ਨੂੰ ਕਾਬੂ ਕੀਤਾ, ਜਿਸ ਤੋਂ ਪੁੱਛਗਿੱਛ ਦੌਰਾਨ ਉਸ ਨੇ ਕਬੂਲਿਆ ਸੀ ਕਿ ਉਹ ਬੇਅਦਬੀ ਕਰਨ ਆਇਆ ਹੈ, ਜਿਸ ਲਈ ਉਸ ਨੂੰ ਕੁਝ ਵਿਅਕਤੀਆਂ ਨੇ ਪੈਸੇ ਵੀ ਦਿੱਤੇ ਸੀ, ਜਿਸ ਤੋਂ ਬਾਅਦ ਨਿਹੰਗ ਮੰਗੂ ਮੱਠ ਨੇ ਉਸ ਵਿਅਕਤੀ ਦਾ ਕਤਲ ਕਰ ਦਿੱਤਾ।
ਜਥੇਬੰਦੀਆਂ ਦੀ ਸਾਂਝੇ ਤੌਰ ਤੇ ਐਡਮਿਨਿਸਟ੍ਰੇਸ਼ਨ ਨਾਲ ਜੋ ਗੱਲ ਹੋਈ ਆ, ਇੱਕ ਤਾਂ ਇਸ ਕੇਸ ਦੇ ਵਿੱਚ ਇੱਕ FIR ਦਰਜ ਹੋਈ ਆ 12 ਨੰਬਰ 2024 ਦੇ ਇਸੇ ਥਾਣਾ ਸਿਟੀ ਦੇ ਵਿੱਚ 304 ਤੇ 295 ਏ ਦੇ ਅੰਡਰ। ਸੋ ਪੁਲਿਸ ਨੇ ਪਹਿਲੇ ਹੀ ਇਨੀਸ਼ੀਅਲ ਇਨਕੁਆਇਰੀ ਦੇ ਵਿੱਚ ਇਹ ਗੱਲ ਮੰਨ ਲਈ ਹੈ ਕਿ ਜਿਹੜਾ ਬੰਦਾ ਸੀ ਉਹ ਬੇਅਦਬੀ ਕਰਨ ਦੀ ਨੀਅਤ ਨਾਲ ਆਇਆ ਸੀ, ਇਸ ਕਰਕੇ ਉੱਤੇ 295 ਏ ਲੱਗੀ ਆ ਔਰ ਐਕਸੀਡੈਂਟਲ ਡੈਥ ਕਰਕੇ ਜਿਹੜਾ ਇਹ ਸੈਲਫ ਡਿਫੈਂਸ ਦੇ ਵਿੱਚ ਮਰਡਰ ਹੋਇਆ, ਇਹ 304 ਉਹ ਸੈਕਸ਼ਨ 'ਚ ਲੱਗ ਗਿਆ। ਉਹਦੇ ਨਾਲ ਜਿਹੜੀ ਸਾਡੀ ਵੱਡੀ ਡਿਮਾਂਡ ਸੀ ਕਿ ਦਰਬਾਰ ਸਾਹਿਬ ਦੀ ਘਟਨਾ ਵਾਂਗ ਤੇ ਕਪੂਰਥਲੇ ਦੀ ਘਟਨਾ ਵਾਂਗ ਇਸ ਬੰਦੇ ਦੀ ਕੋਈ ਆਇਡੈਂਟੀਟੀ ਨਹੀਂ, ਇਹ ਬੰਦੇ ਕਿੱਥੋਂ ਆਉਂਦੇ ਨੇ ਔਰ ਇਹਨਾਂ ਨੂੰ ਗੁਰਦੁਆਰਿਆਂ ਦਾ ਰਾਹ ਪਤਾ ਲੱਗਦਾ, ਇਹਨਾਂ ਦਾ ਆਧਾਰ ਕਾਰਡ ਤੱਕ ਦਾ ਡਾਟਾ ਜਿਹੜਾ ਆ ਉਹ ਡਿਲੀਟ ਹੁੰਦਾ। ਜਿਹੜੀ ਦਰਬਾਰ ਸਾਹਿਬ ਬੇਅਦਬੀ ਹੋਈ ਸੀਗੀ, ਉਹਦੇ ਵਿੱਚ ਇੱਕ ਸਿੱਟ ਬਣਾਈ ਸੀ ਉਦੋਂ ਦੇ ਹੋਮ ਮਿਨਿਸਟਰ ਨੇ, ਜਿਹਨੇ ਕਿ 45 ਦਿਨਾਂ ਦੇ ਵਿੱਚ ਵੀ ਦੱਸਣਾ ਸੀ ਵੀ ਜਿਹਨੇ ਦਰਬਾਰ ਸਾਹਿਬ ਆ ਕੇ ਬੇਅਦਬੀ ਕੀਤੀ ਉਹ ਬੰਦਾ ਕੌਣ ਸੀ। ਅੱਜ ਤੱਕ ਉਸ ਬੰਦੇ ਦਾ ਉਹ ਸਿੱਟ ਨਾਮ ਤੱਕ ਨਹੀਂ ਪਤਾ ਕਰ ਪਾਈ, ਇਨਵੈਸਟੀਗੇਸ਼ਨ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਸਾਨੂੰ ਖਦਸ਼ਾ ਇਸ ਕੇਸ ਦੇ ਵਿੱਚ ਵੀ ਇਦਾਂ ਹੋ ਸਕਦਾ, ਕਿਉਂਕਿ ਅਸੀਂ ਐਡਮਿਨਿਸਟ੍ਰੇਸ਼ਨ ਕੋਲੋਂ ਪੁੱਛਿਆ ਸੀ ਵੀ ਤੁਹਾਡਾ ਮਿਨੀਮਮ ਟਾਈਮ ਕੀ ਆ ਜਦੋਂ ਤੁਸੀਂ ਸਾਨੂੰ ਇਹ ਦੱਸੋਗੇ ਕਿ ਇਹ ਬੰਦਾ ਕੌਣ ਸੀ, ਇਹਨੂੰ ਕਿਹਨੇ ਭੇਜਿਆ। ਇਹ ਕੋਈ ਕੋਇਨਸੀਡੈਂਸ ਨਹੀਂ ਹੈਗਾ, ਇਹ ਕਨਸਪੀਰੇਸੀ ਹੈ ਔਰ ਇਹ ਕਨਸਪੀਰੇਸੀ ਜਿਹੜੀ ਆ ਇਹ ਲਗਾਤਾਰ ਚੱਲ ਰਹੀ ਆ। ਸਟੇਟ ਦਾ ਕੋਈ ਚਿਹਰਾ ਨਹੀਂ ਹੁੰਦਾ। ਸੋ ਇਹ ਸਟੇਟ ਦੇ ਪਿਆਦੇ ਜਿਹੜੇ ਬਾਰ-ਬਾਰ ਸਿੱਖਾਂ ਨੂੰ ਭੜਕਾ ਰਹੇ ਆ ਔਰ ਸਿੱਧਾ ਦਿਲ ਤੇ ਹਮਲਾ ਕਰ ਰਹੇ ਆ, ਕਿਉਂਕਿ ਉਹ ਚਾਹੁੰਦੇ ਨੇ ਵੀ ਸਿੱਖ ਕੋਈ ਵੱਡਾ ਐਜੀਟੇਸ਼ਨ, ਕੋਈ ਵੱਡਾ ਰਿਐਕਸ਼ਨ ਦੇਣ, ਜਿਹਦੇ ਕਰਕੇ ਬਾਰ-ਬਾਰ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਹ ਬੇਅਦਬੀਆਂ ਕਰਾਈਆਂ ਜਾਂਦੀਆਂ। ਜੇ ਬੰਦਾ ਫੜਿਆ ਜਾਂਦਾ ਤੇ ਉਹਨੂੰ ਮੈਂਟਲੀ ਡਿਸਟਰਬ ਸਾਬਤ ਕੀਤਾ ਜਾਂਦਾ, ਜੇ ਮੌਕੇ ਤੇ ਮਾਰ ਦਿੱਤਾ ਜਾਂਦਾ ਤੇ ਉਹਦਾ ਆਧਾਰ ਕਾਰਡ, ਉਹਦਾ ਨਾਮ ਤੱਕ ਵੀ ਇਹ ਸਟੇਟ ਪਤਾ ਨਹੀਂ ਕਰ ਪਾਉਂਦੀ।
ਸੁਖਦੇਵ ਜੀ, ਬਾਰ-ਬਾਰ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ, ਬੇਅਦਬੀ ਦੇ ਮਾਮਲੇ ਆ ਰਹੇ ਆ। ਜੇ ਇਸ ਮਾਮਲੇ ਦੇ ਵਿੱਚ ਵੀ ਉਸ ਬੰਦੇ ਦੀ ਸ਼ਨਾਖਤ ਨਹੀਂ ਹੁੰਦੀ, ਤੁਸੀਂ
ਇਹ 7 ਦਿਨ ਦਾ ਟਾਈਮ ਪ੍ਰਸ਼ਾਸਨ ਨੇ ਮੰਗ ਕੇ ਲਿਆ ਜੀ, ਅਸੀਂ ਨਹੀਂ ਦਿੱਤਾ।
ਤੁਹਾਡਾ ਅਗਲਾ ਸਟੈਪ ਕੀ ਹੋਏਗਾ?
7 ਦਿਨ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਕਮੇਟੀ ਸਾਡੇ ਨਾਲ ਲਗਾਤਾਰ ਰਾਬਤਾ ਰੱਖੇ। 7 ਦਿਨ ਬਾਅਦ ਪ੍ਰਸ਼ਾਸਨ ਦਾ ਇੱਕ ਹਫ਼ਤੇ ਦੀ ਇਨਵੈਸਟੀਗੇਸ਼ਨ ਰਿਪੋਰਟ ਦੇਖੀ ਜਾਊਗੀ ਵੀ ਉਹਨਾਂ ਨੇ ਕੀਤਾ ਕੀ।
ਜੇ ਨਹੀਂ ਤਾਂ ਅਗਲੀ ਸਾਰੀਆਂ ਜਥੇਬੰਦੀਆਂ ਰਲ ਕੇ ਅਗਲਾ ਫੈਸਲਾ ਲੈ ਕੇ ਫਿਰ ਇਹਨੂੰ ਇਹੋ ਜਿਹਾ ਐਜੀਟੇਸ਼ਨ ਦਿਆਂਗੇ ਇਸ ਫਗਵਾੜੇ ਨੂੰ ਵੀ ਦੁਆਬੇ 'ਚ ਕਿਤੇ ਛੇਤੀ ਕਿਤੇ ਕੋਈ ਜਥੇ ਜਿਹੜੀ ਕੋਈ ਪੁਲਿਸ ਹੈ ਇਹਦੀ ਕੋਈ ਨੈਗਲੀਜੈਂਸੀ ਨਾ ਵਰਤੇ ਬੇਅਦਬੀ ਦੇ ਕੇਸ ਦੇ ਵਿੱਚ।
ਕਿਉਂਕਿ ਸੁਖਦੇਵ ਜੀ ਪਹਿਲਾਂ ਦੋ ਵਾਰੀ ਪਹਿਲਾਂ ਵੀ ਬੇਅਦਬੀ ਹੋ ਚੁੱਕੀ ਹੈ ਤੇ ਉਦੋਂ ਵੀ ਆਪਾਂ ਮੀਟਿੰਗਾਂ ਕੀਤੀਆਂ ਸੀਗੀਆਂ, ਪਰ ਉਹਦੇ ਵਿੱਚ ਵੀ ਕੋਈ ਸਾਹਮਣੇ ਆਇਆ ਜੀ?
ਜੀ ਦੇਖੋ, ਜਦੋਂ ਸੜਕਾਂ ਤੇ ਗੁਟਕਾ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਦੋ ਵਾਰ ਹੋਈ ਫਗਵਾੜੇ ਦੇ ਵਿੱਚ, ਤੇ ਪੁਲਿਸ ਉਹਦਾ ਕੋਈ ਪਤਾ ਨਹੀਂ ਕਰ ਪਾਈ, ਜਦ ਕਿ ਉਹ ਏਰੀਆ ਸਰਵੇਲੀਅੰਸ ਦੇ ਵਿੱਚ ਸੀਗਾ। ਫਗਵਾੜੇ ਦੀ ਕਾਰਪੋਰੇਸ਼ਨ ਨੇ, ਐਡਮਿਨਿਸਟ੍ਰੇਸ਼ਨ ਨੇ ਥਾਂ ਥਾਂ ਤੇ ਕੈਮਰੇ ਲਾਏ ਹੋਏ ਆ, ਉਹਦੇ ਬਾਵਜੂਦ ਉਹ ਦੋਸ਼ੀ ਨਹੀਂ ਫੜਿਆ ਗਿਆ। ਇਸੇ ਕਰਕੇ ਜਦੋਂ ਸੜਕ ਕੰਢੇ ਉਜਾੜ ਦੇ ਵਿੱਚ ਬੇਅਦਬੀ ਹੋਈ, ਦੋਸ਼ੀ ਫੜਿਆ ਨਹੀਂ ਗਿਆ, ਉਹਦੀ ਸ਼ਹਿ ਤੇ ਅੱਜ ਇਹ ਗੁਰਦੁਆਰਾ ਦੇ ਅੰਦਰ ਤੱਕ ਵੜਾ ਹੈ। ਸੋ ਇਹ ਇੱਕ ਸੇਵਾਦਾਰ ਦੀ ਅਕਲਮੰਦੀ ਕਹਿ ਲਓ, ਇਹ ਕੋਇਨਸੀਡੈਂਸ ਕਹਿ ਲਓ ਵੀ ਉਹਨੂੰ ਪਤਾ ਲੱਗ ਗਿਆ ਕਿ ਬਾਥਰੂਮ ਦੇ ਅੰਦਰ ਕੋਈ ਲੁਕਿਆ ਹੋਇਆ।
ਇੱਕ ਤਾਂ ਥਾਣੇ ਦੇ ਬਿਲਕੁਲ ਨੇੜੇ ਹੋਈ ਹੈ।
ਅਦਰਵਾਈਜ਼ ਇਹ ਸਾਰਾ ਕਾਂਡ ਬੇਅਦਬੀ ਹੋਣ ਤੋਂ ਬਾਅਦ ਇਹ ਸਾਰਾ ਕੁਝ ਹੋਣਾ ਸੀ। ਸੋ ਇਹ ਸਾਡੇ ਲਈ ਬੜੀ ਨਮੋਸ਼ੀ ਦੀ ਗੱਲ ਹੋਈ ਹੈ।
ਸੁਖਦੇਵ ਜੀ, ਇਹ ਸੁਖਦੇਵ ਸਾਹਿਬ, ਇਹ ਸਾਹਮਣੇ ਆਇਆ ਕੁਛ ਵੀ ਬੰਦਾ ਐਂਟਰੀ ਕਦੋਂ ਕੀਤੀ ਇਹਨੇ ਕੋਈ ਕੈਮਰੇ?
ਇਹ ਤਕਰੀਬਨ 10:10 ਤੇ ਗੁਰਦੁਆਰਾ ਸਾਹਿਬ ਐਂਟਰ ਕਰਦਾ ਔਰ 1 ਵੱਜ ਕੇ ਕੁਛ ਮਿੰਟ ਤੇ ਬਾਥਰੂਮ ਦੇ ਅੰਦਰੋਂ ਜਦੋਂ ਸੇਵਾਦਾਰ ਉੱਥੇ ਜਾਂਦੇ ਤਾਂ ਉਦੋਂ ਟਰੇਸ ਹੁੰਦਾ ਵੀ ਅੰਦਰ ਕੋਈ ਲੁਕਿਆ ਹੋਇਆ।
ਕੱਲਾ ਹੀ ਸੀਗਾ ਜੀ?
ਕੀ ਲੱਗਦਾ ਇੰਨਾ ਚਿਰ
ਕੱਲਾ ਹੀ ਸੀਗਾ
ਇਹ
ਬਾਥਰੂਮ 'ਚ ਰਿਹਾ ਇਹ?
ਇਹ?
ਇਕੱਲਾ ਸੀਗਾ।
ਇੰਨਾ ਚਿਰ ਬਾਥਰੂਮ 'ਚ ਰਿਹਾ ਲੱਗਦਾ?
ਇਹਦੇ ਕੋਲੋਂ ਸਿਰਫ ਇੱਕ ਮੋਬਾਈਲ ਨੰਬਰ ਜਿਹੜਾ ਉਹ ਮਿਲਿਆ, ਕੋਈ ਆਧਾਰ ਕਾਰਡ ਨਹੀਂ, ਕੋਈ ਡਾਕੂਮੈਂਟ ਨਹੀਂ, ਕੋਈ ਫਾਲਤੂ ਕੱਪੜਾ ਨਹੀਂ, ਕੋਈ ਬੈਗ ਨਹੀਂ। ਸੋ ਇਹ ਬਾਰ-ਬਾਰ ਆਪਣੀਆਂ ਸਟੇਟਮੈਂਟਸ ਬਦਲ ਰਿਹਾ, ਪਰ ਇੱਕ ਕਨਫੈਸ਼ਨਲ ਸਟੇਟਮੈਂਟ ਜਿਹੜੀ ਮੀਡੀਆ ਨੂੰ ਜੇ ਤੁਸੀਂ ਕਹੋ ਅਸੀਂ ਦੇ ਵੀ ਦਿਆਂਗੇ, ਅਦਰਵਾਈਜ਼ ਉਹ ਆ ਵੀ ਚੁੱਕੀ ਮੀਡੀਆ 'ਚ, ਜਿੱਥੇ ਮੰਨ ਰਿਹਾ ਕਿ ਮੈਨੂੰ ਕਿਸੇ ਦੁਸਾਂਝਾਂ ਦੇ ਕਿਸੇ ਵਿਅਕਤੀ ਨੇ, ਕਿਉਂਕਿ ਅਸੀਂ ਨਾਂ ਨਹੀਂ ਲੈਂਦੇ ਵੀ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਵੀ ਮੈਨੂੰ ਕੁਝ ਪੈਸਿਆਂ ਦਾ ਲਾਲਚ ਦੇ ਕੇ ਇੱਥੇ ਭੇਜਿਆ ਗਿਆ ਸੀ ਔਰ ਮੈਨੂੰ ਕਿਹਾ ਗਿਆ ਸੀ ਉੱਥੇ ਜਾ ਕੇ ਉਥਲ-ਪੁਥਲ ਮਚਾਓ।
ਮੋਬਾਈਲ ਸੀਗਾ ਇਹਦੇ ਕੋਲ ਆਪਣਾ?
ਉਥਲ-ਪੁਥਲ ਦਾ ਮਤਲਬ ਆ ਵੀ ਥੱਲੇ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਿਹਾ ਔਰ ਇਹ ਥੱਲੜੇ ਬਾਥਰੂਮ ਦੇ ਵਿੱਚ ਲੁਕਿਆ ਦਾ ਮਤਲਬ ਵੀ ਥੱਲੇ ਉੱਥੇ ਜਾ ਕੇ ਇਹਨੇ ਉੱਥੇ ਕੋਈ ਹਿਲਜੁਲ ਕਰਨੀ ਸੀ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਇਹ ਵੀ ਗੱਲ ਉਹ ਕਿਹਾ ਵੀ ਜਿਹਨੇ ਮੈਨੂੰ ਭੇਜਿਆ ਉਹਨੇ ਮੈਨੂੰ ਇਹ ਗੱਲ ਕਹੀ ਆ ਵੀ ਤੂੰ ਜੋ ਵੀ ਕਰਨਾ ਆਪਣੇ ਰਿਸਕ ਤੇ ਕਰ, ਪਰ ਉਹ ਆਪਣਾ ਨਾਂ ਵੀ ਦੱਸ ਗਿਆ ਔਰ ਭੇਜਣ ਵਾਲੇ ਦਾ ਨੰਬਰ ਵੀ ਦੇ ਗਿਆ, ਜਿਹੜੇ ਨੰਬਰ ਪ੍ਰਸ਼ਾਸਨ ਨੂੰ ਦੇ ਦਿੱਤੇ ਗਏ ਆ, ਤੇ ਉਹ ਅੱਗੋਂ ਇਨਵੈਸਟੀਗੇਸ਼ਨ ਕਰਕੇ ਪ੍ਰਸ਼ਾਸਨ ਦੇ ਹਿਸਾਬ ਨਾਲ ਉਹ ਨੰਬਰ ਸੋਨੀਪਤ ਦਾ ਉਹਨਾਂ ਨੇ FIR 'ਚ ਮੈਂਸ਼ਨ ਕੀਤਾ। ਅਗਲੀ ਇਨਵੈਸਟੀਗੇਸ਼ਨ ਲਈ ਅਸੀਂ 7 ਦਿਨ ਵੇਟ ਕਰਾਂਗੇ।
ਪੰਜਾਬੀ ਲੱਗ ਰਿਹਾ ਜੀ ਇਹ ਕਿ ਪ੍ਰਵਾਸੀ ਲੱਗ ਰਿਹਾ ਜੀ ਇਹ ਜਿਹੜਾ ਆਇਆ ਸੀਗਾ?
ਠੀਕ ਹੈ, thank you sir.
ਨਹੀਂ, ਇਹਦੀ ਜਿਹੜੀ ਵੀਡੀਓ ਹੈ, ਕਨਫੈਸ਼ਨ ਦੀ ਵੀਡੀਓ ਆ, ਉਹਦੇ 'ਚ ਪੰਜਾਬੀ 'ਚ ਗੱਲ ਕਰ ਰਿਹਾ।
ਆਪਣਾ ਨਾਮ ਦੱਸ ਰਿਹਾ ਕੋਈ?
ਸੋ ਹਾਂਜੀ, ਨਹੀਂ, ਇਹਨੇ ਕੋਈ ਨਾਂ ਨਹੀਂ ਦੱਸਿਆ ਆਪਣਾ।
ਇਹ ਕਲੀਅਰ ਹੋਇਆ ਕਿੱਥੇ ਦਾ ਰਹਿਣ ਵਾਲਾ ਸੀ ਇਹ?
ਨਹੀਂ, ਉਹ ਆਪਣੇ, ਕਿਉਂਕਿ ਉਹਨੇ ਆਪਣੀ ਆਇਡੈਂਟੀਟੀ ਬਾਰ-ਬਾਰ ਚੇਂਜ ਕੀਤੀ। ਪਹਿਲਾਂ ਉਹ ਕਹਿ ਰਿਹਾ ਸੀ ਮੈਂ ਫਗਵਾੜੇ ਦਾ ਰਹਿਣ ਵਾਲਾ, ਮੇਲੀ ਗੇਟ ਦਾ, ਫਿਰ ਉਹਨੇ ਆਪਣਾ ਐਡਰੈਸ ਦੁਸਾਂਝਾ ਦਾ ਦੱਸਿਆ, ਪਰ ਜਿਹੜੇ ਨੰਬਰ ਉਹਨੇ ਦਿੱਤੇ ਉਹ ਹਰਿਆਣੇ ਦੇ ਨੇ।
ਉਧਰ ਪੁਲਿਸ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੇਸ ਦਰਜ ਕੀਤਾ ਹੈ। ਹਾਲਾਂਕਿ ਇਹ ਕੇਸ ਕਿਸ ਵੱਲੋਂ ਦਰਜ ਕਰਵਾਇਆ ਗਿਆ, ਪੁਲਿਸ ਨੇ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ ਹੈ।
ਤੇ ਘੁਮਾ ਦਿੱਤਾ ਗਿਆ ਹੈ ਨਾ, ਔਰ ਉਹ ਬੰਦਾ ਉੱਥੇ, ਸੋ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤਾਂ ਅਸੀਂ ਦੇਖਿਆ ਕਿ ਉੱਥੇ ਮਤਲਬ ਅੰਦਰ ਕੋਈ ਬੰਦਾ ਹੈਗਾ, ਉਹਦੇ ਨਾਲ ਇੱਕ ਕੋਈ ਆਪਣੇ ਨਿਹੰਗ ਸਿੰਘ ਤੋ ਅਸੀਂ ਸਾਰਾ ਵੈਰੀਫਾਈ ਕਰਕੇ ਹੁਣ ਪਰਚਾ ਦਰਜ ਕਰਤਾ ਹੈ। ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਹੁਣ ਜਿਹੜੇ ਬੰਦਾ ਹੈ, ਜਿਹਨੇ ਅਕਿਊਜ਼ ਹੈ, ਉਹਨੂੰ ਵੀ ਅਰੈਸਟ ਕਰ ਲਿਆ, ਡੈਡ ਬੋਡੀ ਵੀ ਚੁਕਾ ਦਿੱਤੀ ਹੈ।
ਮੈਡਮ ਜਿਹੜਾ ਇੱਕ ਮਿੰਟ ਮੈਡਮ, ਪਰਚਾ ਹੋਇਆ ਜਿਹੜਾ ਉਹ ਇਹਨਾਂ ਦਾ ਸਿੱਖ ਸੰਗਤ ਵੱਲੋਂ ਕੀਤਾ ਗਿਆ ਤੇ ਥੋੜਾ ਬਰੀਫਿੰਗ ਕਰ ਦਿਓ ਵੀ ਪਰਚੇ ਦੋ।
ਪਹਿਚਾਨ ਹੋਈ ਹੈ ਮੈਮ? ਜਿਹਦਾ ਮਰਡਰ ਹੋਇਆ, ਪਹਿਚਾਨ ਹੋਈ ਹੈ?
ਨਹੀਂ, ਉਹ ਦੇਖੋ, ਸਾਡੀ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ, ਕਿਹਦੇ ਵੱਲੋਂ ਹੋਇਆ, ਕੀ ਹੋਇਆ, ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕੀ ਡਿਟੇਲ ਹੈਗੀ ਹੈ ਨਾ।
ਅੱਛਾ ਜੀ, ਅੱਛਾ ਜੀ।
ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਬਈ ਉੱਥੇ ਇਹ ਹੋਇਆ ਹੈ, ਹੈ ਨਾ। FIR has been registered. ਆਪਾਂ ਡੈਡ ਬੋਡੀ ਮਤਲਬ ਵਹਾਂ ਸੇ ਹਟਾ ਲਈ ਹੈ, it has been sent ਹੈ ਨਾ। ਔਰ ਜਿਹੜਾ ਬੰਦਾ ਹੈ ਉਹਨੇ ਆਪਣੀ ਗ੍ਰਿਫਤਾਰੀ ਦਿੱਤੀ ਹੈ, ਹੈ ਨਾ।
ਨਹੀਂ, ਜਿਹੜਾ ਮੈਡਮ ਜਿਹਨੇ
ਜਿਹੜੇ
ਪਹਿਚਾਨ ਹੋਈ ਹੈ ਮੈਮ?
ਇਹ
ਉਹ we are verifying, that is part of investigation. ਜਦ ਵੀ ਪਤਾ ਲੱਗੂਗਾ ਅਸੀਂ ਤੁਹਾਨੂੰ ਬਰੀਫ ਕਰਾਂਗੇ।
ਮੈਡਮ, ਜਿਹੜੇ ਤੁਸੀਂ ਨਿਹੰਗ ਸਿੰਘ ਨੂੰ ਲੈ ਕੇ ਆਏ ਹੋ, ਉਹ ਕੌਣ ਹੈ ਜੀ? ਉਹ ਕਿਹੜੀ ਜਗ੍ਹਾ ਦਾ?
ਉਹ ਵੀ ਅਸੀਂ ਨਾ ਤੁਹਾਨੂੰ ਸਾਰੀ ਡਿਟੇਲਸ ਨਾ ਹਾਲੇ ਨਹੀਂ ਦੱਸ ਸਕਦੇ ਕਿ ਕੌਣ ਹੈ, ਕੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਕਿਉਂਕਿ ਤੁਹਾਡੇ ਸਾਹਮਣੇ ਹੀ ਲੈ ਕੇ ਆਏ।
ਇਹ ਬੰਦਾ ਜਿਹੜਾ ਆਇਆ ਸੀ ਬੇਅਦਬੀ ਕਰਨ ਲਈ ਆਇਆ ਸੀ ਮੈਡਮ, ਕਿਸ ਪਰਪਸ ਲਈ ਆਇਆ ਸੀਗਾ?
ਅਗੇਨ ਵੀ ਆਰ ਵੈਰੀਫਾਈਂਗ, ਹੈ ਨਾ, ਉਹ ਅਸੀਂ ਕਹਿ ਰਹੇ ਨਾ, ਅਸੀਂ ਹੁਣ ਤੋਂ ਅਸੀਂ ਬੰਦਾ ਲੈ ਕੇ ਗਏ ਹੈ, ਹੈ ਨਾ, ਅਸੀਂ ਡੈਡ ਬॉय ਹੈ ਨਾ, ਜਸਟ ਬੀਨ ਅਰੈਸਟਡ, ਦੇਖ ਲਈਏ
ਮੈਮ, ਹਥਿਆਰ ਵਗੈਰਾ ਕੀ ਜ਼ਬਤ ਕੀਤਾ? ਜਸਟ ਅਰੈਸਟਡ, ਦੇਖ ਲਈਏ।
ਮੈਡਮ, ਤੁਸੀਂ ਇੱਕ
ਇਨਵੈਸਟੀਗੇਸ਼ਨ ਆਲਮੋਸਟ।
ਮੈਡਮ, ਜਿਹੜੀ
ਜਿਹੜੇ ਜਿਹੜੇ ਬੰਦੇ
ਮੈਡਮ, ਜਿਸ ਦਾ ਮਰਡਰ ਹੋਇਆ
FIR ਦਰਜ ਹੋ ਗਈ ਹੈ, FIR ਦੇ ਵਿੱਚ ਅਗਰ ਲੌਜ ਹੀ ਹੋ ਗਿਆ ਹੈਗਾ, ਫਿਰ
ਹਾਂ,
12 ਨੰਬਰ FIR ਆ।
FIR ਦੇ ਬਾਰੇ ਕਹਿੰਦਾ
FIR ਦੀ ਤੁਸੀਂ ਕਹੋ ਤੁਹਾਨੂੰ ਕਾਪੀ ਮਿਲ ਜਾਊਗੀ, ਤੁਸੀਂ ਲੈ ਲਓ, ਹੈ ਨਾ। ਅਸੀਂ ਹੁਣ let me ਸੀ, ਹੈ ਨਾ, ਆਪਾਂ ਸੈਕਸ਼ਨਸ ਜਿਹੜੇ ਵੀ ਲਾਏ ਹੈ ਉਹ ਤੁਸੀਂ FIR ਦੀ ਕਾਪੀ ਲੈ ਲਓ, ਤੁਹਾਨੂੰ।
ਨਹੀਂ।
ਮੈਮ, ਜਿਹਦਾ ਮਰਡਰ ਹੋਇਆ ਜੀ, ਉਹਦੇ ਹੋਏ ਪਹਿਚਾਨ ਹੋਈ ਹੈ ਜੀ ਕੋਈ
ਮੈਡਮ, ਜਿਹੜੇ ਵਿਅਕਤੀ ਦੀ ਮਰਡਰ ਹੋਇਆ, ਉਹਦਾ ਕੋਈ ਪਹਿਚਾਣ ਹੋਈ ਹੈ ਉਹਦੀ?
ਵੀ ਆਰ ਵੈਰੀਫਾਈਂਗ, ਹੈ ਨਾ, ਹਾਲੇ ਤੱਕ ਵੈਰੀਫਾਈ ਕਰ ਰਹੇ ਹਾਂ, ਹਾਲੇ ਤੱਕ I can't ਸੇ ਕਿ ਤੁਹਾਨੂੰ ਕੌਣ ਹੈ, ਕੀ ਹੈ, that is part of investigation.
ਆਇਡੈਂਟੀਫਾਈ ਹੋਈ?
Madam, police ਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਸੀਗੀ?
ਮੈਡਮ, ਸੈਕਸ਼ਨ 300, ਮੈਡਮ, ਸੈਕਸ਼ਨ 304 ਲੱਗਾ ਕਿ 302?
ਕਿੰਨੇ
Will let you know, ਹੈ ਨਾ। ਤੁਸੀਂ ਤੁਹਾਨੂੰ FIR ਦੀ
ਮੈਮ, ਕਿੰਨੇ ਵਜੇ ਸੂਚਨਾ ਆਈ ਹੈ ਜਿਹੜੀ
ਤੁਹਾਨੂੰ
ਕਾਪੀ ਥੋੜੀ ਦੇਰ ਚ ਦੇ ਦਿੰਦੇ ਹਾਂ, ਫਿਰ ਤੁਸੀਂ ਦੇਖ
ਸੂਚਨਾ
ਮੈਡਮ, ਪੁਲਿਸ
ਕਿਉਂਕਿ ਉਹਨਾਂ ਨੇ ਮੈਮ 304
ਕਿੰਨੇ ਵਜੇ ਸੂਚਨਾ?
ਨੂੰ ਕਿੰਨੇ ਵਜੇ ਇਨਫੋਰਮੇਸ਼ਨ ਪੁਲਿਸ ਨੂੰ ਕਿੰਨੇ ਵਜੇ,
ਦੱਸਿਆ ਹੈ ਆਪਣੇ ਬਾਈਟ ਦੇ ਵਿੱਚ।
ਸਾਨੂੰ ਗੁਰਦੁਆਰਾ ਸਾਹਿਬ ਤੋਂ ਇਨਫੋਰਮੇਸ਼ਨ ਆਈ ਸੀ।
ਕਿੰਨੇ ਕੁ ਵਜੇ ਆਈ ਸੀ?
ਕਿੰਨੇ ਵਜੇ ਆਈ ਸੀ?
ਕਰੀਬ ਸਵੇਰੇ ਆਈ ਹੈ, ਥੋੜਾ ਔਰ ਅਰਲੀ ਮਾਰਨਿੰਗ।
ਪਰ ਉੱਤੇ
ਅਰਲੀ ਮਾਰਨਿੰਗ।
ਹਾਂ,
ਲੋਕਾਂ ਦਾ ਕਹਿਣਾ ਕਿ ਰਾਤ ਨੂੰ 2 ਵਜੇ ਦੇ ਕਰੀਬ ਇਹਦਾ ਕਤਲ ਕੀਤਾ ਗਿਆ ਤੇ ਪੁਲਿਸ ਨੂੰ ਕਿਉਂ?
ਦੇਖੋ, ਆਪ ਟਾਈਮ ਜਿਹੜਾ ਜੋ ਤੁਸੀਂ ਪੁੱਛ ਰਹੇ ਹੋ, ਜਿਹੜਾ ਸਵਾਲ ਹੈ, ਟਾਈਮ ਕਿੰਨੇ ਵਜੇ ਇਨਫੋਰਮੇਸ਼ਨ ਆਈ, ਕਿੰਨਾ ਕੁਝ, ਉਹ ਸਾਰਾ is part of investigation. ਅਸੀਂ ਤੁਹਾਨੂੰ ਹੁਣ ਨਹੀਂ ਮਤਲਬ ਕਲੀਅਰਲੀ ਨਹੀਂ ਕਿ ਦੱਸ ਸਕਦੇ, that is matter of investigation.
ਠੀਕ।
ਸਾਨੂੰ ਇੰਟੀਮੇਸ਼ਨ ਆਈ ਸੀ, ਵੀ ਆਰ ਸੇਇੰਗ ਕਿ ਵੈਰੀ ਅਰਲੀ ਮਾਰਨਿੰਗ ਆਈ ਸੀ, ਹੈ ਨਾ। ਇੱਦਾਂ ਕਿ ਤੁਸੀਂ ਵੀ ਸਮਝ ਸਕਦੇ ਹੋ ਕਿ ਸਵੇਰਾ, ਤੁਸੀਂ ਕਹਿ ਸਕਦੇ ਹੋ ਕਿ ਸਵੇਰਾ ਹੋ ਰਿਹਾ ਸੀ। ਅਰਲੀ ਮਾਰਨਿੰਗ ਸਾਨੂੰ ਇੰਟੀਮੇਸ਼ਨ ਆਈ ਸੀ। ਜਿੱਦਾਂ ਇੰਟੀਮੇਸ਼ਨ ਆਈ, ਪੁਲਿਸ ਸਾਡੀ ਤੋਂ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ। ਉਹਦੇ ਬਾਅਦ ਤੁਸੀਂ ਜੋ ਹੋਇਆ ਤੁਸੀਂ ਸਾਰੇ ਦੇਖਿਆ ਹੈ ਕਿ ਉੱਥੇ ਇੱਕ ਬੰਦਾ ਅੰਦਰ ਡੈਡ ਬੋਡੀ ਸੀ, ਉਹਦੇ ਨਾਲ ਇੱਕ ਬੰਦਾ ਸੀ। ਆਪਾਂ ਸਾਡੀ ਮੇਨ ਥਾ ਕਿ ਬਈ ਸਾਡਾ ਲਾਅ ਐਂਡ ਆਰਡਰ ਮੈਨੇਜ ਰਹੇ, ਹੈ ਨਾ। ਆਪਾਂ ਤੁਹਾਨੂੰ ਪਤਾ ਹੈ ਗੁਰਪੁਰਬ ਦਾ ਤਿਉਹਾਰ ਚੱਲ ਰਿਹਾ ਹੈ, ਤਾਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅਸੀਂ ਨਾ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਅਸੀਂ ਸਾਡੀ ਉਹੀ ਕੋਸ਼ਿਸ਼ ਰਹੀ ਹੈ ਕਿ ਡੈਡ ਬੋਡੀ ਨੂੰ ਹਟਾ ਕੇ ਜਿਹੜਾ ਬੰਦਾ ਹੈ ਉਹਨੂੰ ਅਰੈਸਟ ਕਰਕੇ ਆਪਾਂ ਹਾਲੇ ਤੱਕ ਇੱਕੋ ਹੀ ਕੀਤਾ ਹੈ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਮੈਡਮ ਇਸ ਨੂੰ? ਇੱਕੋ ਹੀ ਹੈ।
ਕੋਈ ਸੀਸੀਟੀਵੀ ਵਗੈਰਾ ਵੀ ਮੈਮ ਆਈ ਹੈ ਸਾਹਮਣੇ?
ਉਹ ਅਭੀ we can't tell you right now, we are that is part of investigation.
ਇਹਨੇ ਕਿਸ ਵੈਪਨ ਦੇ ਨਾਲ ਉਹਦਾ ਮਰਡਰ ਕੀਤਾ ਜੀ?
ਮੈਡਮ, ਉਹਨਾਂ ਨੇ
ਅਭੀ everything is part of investigation, ਹੈ ਨਾ। ਅਭੀ I am not briefing you regarding crime, ਹੈ ਨਾ। ਇਹ ਤੁਹਾਡੀ ਸਾਡੀ ਹੁਣ ਇਹ ਹੀ ਬਰੀਫਿੰਗ ਹੈ ਕਿ ਲਾਅ ਐਂਡ ਆਰਡਰ ਬਿਲਕੁਲ ਕਾਇਮ ਹੈ, ਸੁੱਖ ਸ਼ਾਂਤੀ ਹੈ, ਹੈ ਨਾ। ਗੁਰਦੁਆਰਾ ਦੇ ਵਿੱਚ ਆਰਾਮ ਸੇ ਜਾ ਕੇ ਸੰਗਤ ਦਰਸ਼ਨ ਕਰ ਸਕਦੀ ਹੈ,
ਮੈਮ, ਜਿੱਦਾਂ ਦੱਸਿਆ ਕੋਈ ਪਰਚੀ ਵਗੈਰਾ ਮਿਲੀ ਹੈ, ਕੋਈ ਨੰਬਰ ਵਗੈਰਾ ਉਹਦੇ ਕੋਲੋਂ ਮਿਲਿਆ ਹੈਗਾ ਕੋਈ?
ਅਭੀ ਇਹ this is all part of investigation. ਹੁਣ ਅਸੀਂ ਤੁਹਾਨੂੰ ਕੁਝ ਨਹੀਂ ਦੱਸ ਸਕਦੇ ਕਿ ਕਿਹੜੇ ਨੰਬਰ ਮਿਲੇ ਜਾਂ ਕਿਹੜੇ ਨੰਬਰ ਨਹੀਂ ਮਿਲੇ। We are on it. ਜਬ ਇਨਵੈਸਟੀਗੇਸ਼ਨ ਪੂਰੀ ਹੋਊਗੀ, ਤੁਹਾਨੂੰ ਪਤਾ ਲੱਗ ਜਾਏਗਾ।
ਕੱਲ ਗੁਰਪੁਰਬ ਹੈ ਤਾਂ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਰਿਲੇਟਡ ਕੀ ਮੈਸੇਜ ਹੈ?
ਇਹੀ ਹੈ ਕਿ ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਹੈ, ਤੁਸੀਂ ਆਰਾਮ ਨਾਲ ਆਪਣਾ ਗੁਰਪੁਰਬ ਮਨਾਓ, ਹੈ ਨਾ? ਸਾਰੇ ਗੁਰਦੁਆਰੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਜਾਓ, ਸੰਗਤ ਦਰਸ਼ਨ ਕਰ ਸਕਦੀ ਹੈ, ਕੋਈ ਦਿੱਕਤ ਨਹੀਂ ਹੈ।
ਮੈਡਮ, ਉਹਨਾਂ ਨੇ ਕਿਹਾ 6 ਦਿਨ ਦਾ ਅਲਟੀਮੇਟਮ ਦਿੱਤਾ, ਅਗਰ ਇਹਨਾਂ ਦਾ ਤੁਸੀਂ ਇਨਵੈਸਟੀਗੇਸ਼ਨ ਨਹੀਂ ਕੀਤੀ, ਅਸੀਂ ਕੋਈ ਅੱਗੇ ਪ੍ਰੋਟੈਸਟ ਕਰਾਂਗੇ।
We are investigating.
ਉਹ ਕਹਿੰਦੇ ਵੈਸੇ ਮੈਮ, ਅਸੀਂ ਕਹਿੰਦੇ ਅਰੈਸਟ ਨਹੀਂ ਕਰਵਾਇਆ ਹੈਗਾ। ਜਿਹੜਾ ਨਿਹੰਗ ਸਿੰਘ ਲੈ ਕੇ ਆਏ ਆ, ਉਹ ਕਹਿੰਦੇ ਵੀ ਅਸੀਂ ਅਰੈਸਟ ਨਹੀਂ ਕਰਵਾਇਆ ਹੈਗਾ।
ਚਲਿਏ, ਠੀਕ ਹੈ, ਉਹ ਉਹਨਾਂ ਦੀ ਵਰਜਨ ਹੈ ਕਿ ਉਹਨਾਂ ਨੇ ਗ੍ਰਿਫਤਾਰੀ ਆਪਣੀ ਦਿੱਤੀ ਹੈ, ਅਸੀਂ ਸਾਡਾ ਵਰਜਨ ਹੈ ਕਿ
ਫਰਦਰ ਕੋਈ ਵੀ ਡਿਵੈਲਪਮੈਂਟ ਆਫੀਸ਼ੀਅਲੀ
ਉਹ ਵੀ ਹੋਗਾ, we will ਹੋਗਾ, ਕੋਈ ਵੀ ਇਹਦੇ ਕੇਸ ਦੇ ਵਿੱਚ ਕੋਈ ਡਿਵੈਲਪਮੈਂਟ ਹੋਗਾ, ਅਸੀਂ ਤੁਹਾਨੂੰ ਦੱਸਾਂਗੇ। ਕੋਈ ਔਰ ਬਾਕੀ ਸੁੱਖ ਸ਼ਾਂਤੀ ਹੈ, ਤੁਸੀਂ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦਿਓ, ਇੱਥੇ ਕੋਈ ਪ੍ਰੋਬਲਮ ਨਹੀਂ ਹੈ, ਆਰਾਮ ਨਾਲ ਤੁਸੀਂ ਗੁਰਦੁਆਰਾ ਜਾ ਸਕਦੇ ਹੋ, ਹੈ ਨਾ? ਉੱਥੇ ਤੁਸੀਂ ਦਰਸ਼ਨ ਕਰੋ, ਹੈ ਨਾ, ਔਰ ਗੁਰਪੁਰਬ ਆਪਣਾ ਮਨਾਓ, ਕੋਈ ਪ੍ਰੋਬਲਮ ਨਹੀਂ ਹੈ ਸ਼ਹਿਰ।
ਮੈਡਮ, ਜਿਹੜੀ ਬਾਡੀ ਆ ਉਹ ਇੱਥੇ ਫਗਵਾੜਾ ਰੱਖੀ ਗਈ ਕਿ?
ਉਹ this is all part of investigation. ਤੁਸੀਂ ਸਾਡੇ ਤੋਂ ਉਹ ਸਵਾਲ ਨਹੀਂ, we are I can't reveal that, ਹੈ ਨਾ?
ਨਹੀਂ, ਕਹਿੰਦੇ ਜਲੰਧਰ ਵਗੈਰਾ
That is part of investigation. ਉਹ ਸਾਡਾ ਇੰਟਰਨਲ ਹੈਗਾ, ਆਪਾਂ ਜਿੱਦਾਂ ਇਨਵੈਸਟੀਗੇਸ਼ਨ ਕਰਦੇ ਹਾਂ, ਉਹੀ ਹੈ।
Thank you ma'am.
Thank you.
ਦਰਅਸਲ ਇਸ ਤੋਂ ਪਹਿਲਾਂ ਕਤਲ ਹੋਏ ਨੌਜਵਾਨ ਦੀ ਵੀਡੀਓ ਵੀ ਸਾਹਮਣੇ ਆਈ ਸੀ, ਜਿਸ ਵਿੱਚ ਉਸ ਨੇ ਸੁੱਖੀ ਨਾਮ ਦੇ ਇੱਕ ਵਿਅਕਤੀ ਤੇ ਉਸ ਨੂੰ ਪੈਸੇ ਦੇ ਕੇ ਗੁਰਦੁਆਰਾ ਸਾਹਿਬ ਭੇਜਣ ਅਤੇ ਬੇਅਦਬੀ ਕਰਨ ਦੇ ਇਲਜ਼ਾਮ ਲਗਾਏ ਸੀ। ਕੀ ਸੀ ਉਹ ਪੂਰੀ ਵੀਡੀਓ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਬੋਲ।
ਹਾਂਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤਾਂ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜਾਨ ਬਚਾਏਗਾ ਆਪਣੀ ਬਚਾਏਗਾ, ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
2, 4, 5, 2-3 ਹਜ਼ਾਰ ਰੁਪਈਆ ਸੀਗਾ।
2-3 ਹਜ਼ਾਰ?
2-3 ਹਜ਼ਾਰ।
ਹੂੰ, ਤੇ ਕੀ ਕਰਨਾ, ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ। ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਤੁਹਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਗਿਆ ਸੀ?
ਕੀ? ਆਹੋ, ਇਹ ਚੀਜ਼ਾਂ ਔਰ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ, ਦੱਸ ਤਾਂ ਦੇ ਨਾ।
ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਹਾਨੂੰ ਪਤਾ ਹੈ, ਉਹੀ ਗਾਲਾਂ ਔਰ ਉੱਤੋਂ ਦੀ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਦੱਸ ਦਈਏ ਕਿ ਨਿਹੰਗ ਸਿੰਘ ਵੱਲੋਂ ਕਤਲ ਤੋਂ ਬਾਅਦ ਭਾਰੀ ਪੁਲਿਸ ਬਲ ਗੁਰਦੁਆਰਾ ਚੌੜਾ ਖੂਹ ਸਾਹਿਬ ਵਿਖੇ ਤਾਇਨਾਤ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਵਿੱਢ ਦਿੱਤੀ ਗਈ ਹੈ। ਫਗਵਾੜਾ ਤੋਂ ਕਸ਼ਮੀਰ ਪੰਡਾਲ, Central Punjab TV.